ਹੁਣ ਅਸੀਂ ਚੱਲੇ ਆ ਜੀ ਇਹ ਵੀਰ ਦੇ ਨਾਲ ਇਹਨਾਂ ਵੀਰ ਦਾ ਘਰ ਇਧਰਲੀ ਸਾਈਡ ਤੇ ਆ ਤੇ ਘਰ ਕਿੰਨੇ ਕਿੰਨੇ ਇਧਰ ਡੁੱਬੇ ਆ ਉਹ ਤੁਹਾਨੂੰ ਵਿਖਾਲਦੇ ਆ ਅੱਜ ਚਲੋ ਤੇ ਹੁਣ ਜਿੱਦਾਂ ਪਾਣੀ ਖਲੋਤਾ ਵਾ ਤੇ ਕਾਦੇ ਜੋਗੇ ਰਹਿ ਗਏ ਆ ਕਮਰੇ ਹਨਾ ਹਾਂਜੀ ਹਾਂਜੀ ਵੀਰੇ ਆ ਕਮਰਾ ਜਿੱਦੋਂ ਪਾਣੀ ਲੈ ਸਾਡੇ ਕੋ ਪਾਣਾ ਵੀਰੇ ਤੇ ਕੋਲਰ ਪੇਟੀਆਂ ਹਨਾ ਤੇ ਲਮਾਰੀਆਂ ਦਾਣੇ ਵਾਲੇ ਪੜੋਲੇ ਦਾਣੇ ਵਾਲੇ ਸਾਰੇ ਵਿਚਾਰੇ ਕੋਠੇ ਕਿੱਲਾਂ ਕਿਦਾਂ ਚੜ੍ਹੇ ਹੋਣਗੇ ਇਹਨਾਂ ਨੇ ਹਨਾ ਇਹ ਤੁਹਾਨੂੰ ਆਪਾਂ ਜਿੰਨੇ ਵੀ ਘਰ ਦਿਖਾ ਲੰਦੇ ਆ ਪੇੜੀ ਦੇ ਥਰੂ ਇਹ ਸਾਰੇ ਘਰ ਜਿਹੜੇ ਆ ਇਸ ਟਾਈਮ ਅਸੀਂ ਖੜੇ ਆ ਜੀ ਪਿੰਡ ਮਾੜੀ ਪਨਵਾ ਟਾਂਡਾ ਰੋਡ ਦੇ ਉੱਪਰ ਤੇ ਪਹਿਲਾਂ ਵੀ ਇੱਕ ਦੋ ਅਸੀਂ ਜਿਹੜੇ ਵਲੋਗ ਅਪਲੋਡ ਕੀਤੇ ਸੀ ਤੇ ਤੁਹਾਨੂੰ ਦੱਸਿਆ ਸੀ ਹਨਾ ਇੱਥੇ ਕਿੰਨਾ ਕੁ ਪਾਣੀ ਆ ਗਿਆ ਵਾ ਤੇ ਸੋ ਹੁਣ ਪਾਣੀ ਦਾ ਜਿਹੜਾ ਪੱਧਰ ਵਾ ਉਹ ਹੋਰ ਉੱਚਾ ਹੋ ਗਿਆ ਵਾ ਤੇ ਪਾਣੀ ਜਿੱਦਾਂ ਖਬਰਾਂ ਮੁਤਾਬਕ ਵੇਖਦੇ ਆ ਕਿ ਬੈਕ ਸਾਈਡ ਤੋਂ ਉਹਨਾਂ ਨੇ ਛੱਡਿਆ ਵਾ ਪਾਣੀ ਜਦੋਂ ਛੱਡਦੇ ਆ ਤੇ ਫਿਰ ਇੱਥੇ ਦਰਿਆ ਦੇ ਵਿੱਚ ਵੀ ਜਿਹੜਾ ਵਾ ਪਾਣੀ ਦਾਵਾ ਤੇਜ਼ ਹੋ ਜਾਂਦਾ ਵਾ ਹਨਾ ਤੇ ਉਸ ਤੋਂ ਬਾਅਦ ਫਿਰ ਜਦੋਂ ਪਾਣੀ ਦਾ ਵਹਾਅ ਜ ਤੇਜ ਹੋ ਜਾਂਦਾ ਫਿਰ ਇਧਰ ਘਰਾਂ ਤੱਕ ਪਹੁੰਚਦਾ ਵਾ ਹੁਣ ਵੀ ਜਿਹੜਾ ਮਗਰੋਂ ਪਾਣੀ ਜਿਹੜਾ ਉਹਨਾਂ ਨੇ ਛੱਡਿਆ ਹੋਇਆ ਵਾ ਤੇ ਆ ਬਾਕੀ ਤੁਸੀਂ ਦੇਖ ਸਕਦੇ ਹੋ ਲਹਿਰਾਂ ਦੇ ਨਾਲ ਪਾਣੀ ਇਧਰਲੀ ਸਾਈਡ ਨੂੰ ਉੰਡਿਆ ਹਨਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਸਾਰਿਆਂ ਦਾ ਮੁਸ਼ਕਲ ਦਾ ਸਾਹਮਣਾ ਜਿਹੜਾ ਕਰਨਾ ਪੈਣ ਰਿਹਾ ਆ ਆ ਵਾਲੀ ਜਿਹੜੀ ਛੜਕਿਆ ਹਨਾ ਇਹ ਇਧਰ ਤਾਂ ਨੂੰ ਫਿਰ ਉੱਪਰ ਉੱਚੀ ਹੋ ਜਾਂਦੀ ਆ ਤੇ ਇਧਰ ਨੂੰ ਜਾ ਕੇ ਤੇ ਉਹ ਉੱਤੋਂ ਮੁੜ ਕੇ ਇਧਰੋਂ ਮੁੜਦੀ ਆ ਗਾਂਹ ਜਾ ਕੇ ਤੇ ਉਹ ਤੇ ਕਿਸੇ ਦਾ ਘਰ ਆ ਤੇ ਵਿੱਚ ਇਹ ਵੇਲੀ ਆ ਇਹ ਸਾਰਾ ਹੀ ਜਿਹੜਾ ਡੁੱਬਿਆ ਹੋਇਆ ਇਸ ਟਾਈਮ ਤੇ ਅਈ ਤੋਂ ਸੜਕ ਨੀਵੀਂ ਹੋਣ ਕਰਕੇ ਇੱਥੇ ਵੀ ਪਾਣੀ ਪੂਰਾ ਖਲੋਤਾ ਵਾ ਜਿੱਦਾਂ ਤੁਸੀਂ ਦੇਖ ਸਕਦੇ ਹੋ ਘਰ ਵਾਲੇ ਹਨਾ ਉੱਪਰ ਚੜ ਗਏ ਹਾਂ ਘਰ ਵਾਲੇ ਤੇ ਉੱਪਰ ਚੜ ਗਏ ਆ ਫਿਰ ਇੱਥੇ ਜਿਹੜੇ ਵਿਚਾਰੇ ਉੱਪਰ ਸੜਕਾਂ ਦੇ ਉੱਪਰ ਆਏ ਆ ਇਹਨਾਂ ਨੂੰ ਫਿਰ ਥੋੜਾ ਹੋਰ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪਿਆ ਜਾਂਦਾ ਵਾ ਫਿਰ ਡੰਗਰਾਂ ਦਾ ਵੀ ਓਖਾ ਹੋ ਜਾਂਦਾ ਵਾ ਜਦੋਂ ਹੁੰਦਾ ਨਾ ਫਿਰ ਹੋਰ ਓਖਾ ਹੋ ਜਾਂਦਾ ਮੱਝਾਂ ਘਾਵਾਂ ਦਾ ਵੀ ਤੇ ਆਪਣਾ ਵੀ ਤੇ ਉਹ ਦੋਸਰ ਥੋੜਾ ਹੋਰ ਮੁਸ਼ਕਲ ਹੋ ਜਾਂਦੀ ਆ ਕਿਉਂਕਿ ਰਹਿਣਾ ਸੈਣਾ ਫਿਰ ਹਨਾ ਬੱਚਿਆਂ ਦੇ ਨਾਲ ਨਿੱਕੇ ਨਿੱਕੇ ਬੱਚੇ ਅਈ ਦਲੀ ਸਾਈਡ ਤੇ ਫਿਰ ਪਾਣੀ ਦਾ ਨਿਕਾਸ ਕਰਨ ਵਾਸਤੇ ਬਾਹਰ ਕੱਢਣ ਵਾਸਤੇ ਆ ਚੀਜ਼ ਕੀਤੀ ਗਈ ਆ ਜੀ ਤਾਂ ਕਿ ਇੱਧਰ ਜਿਹੜਾ ਘਰਾਂ ਦੇ ਵਿੱਚ ਪੈਲੀਆਂ ਦੇ ਵਿੱਚ ਜਿਹੜਾ ਪਾਣੀ ਆ ਉਹ ਥੋੜਾ ਬਹੁਤਾ ਜਿਹੜਾ ਇਧਰੋਂ ਹਨਾ ਗੰਜਾਇਸ਼ ਹੋਵੇ ਬਾਹਰ ਨਿਕਲੇ ਸੋ ਇਹ ਵੀ ਬੜੀ ਵਧੀਆ ਚੀਜ਼ ਕੀਤੀ ਆ ਜੀ ਤੇ ਬਾਕੀ ਇਧਰ ਜ਼ੀਰ ਦੇ ਮੁਤਾਬਕ ਦੱਸਣ ਦੇ ਮੁਤਾਬਕ ਆ ਜਿਹੜੇ ਆ ਜਿਹੜਾ ਵੀਰਾਂ ਇਹਨਾਂ ਦਾ ਘਰ ਇਧਰਲੀ ਸਾਈਡ ਤੇ ਆ ਨੁਕਰ ਦੇ ਉੱਤੇ ਗਾਂਹ ਜਾ ਕੇ ਤੇ ਇਹਨਾਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਵੀ ਸਾਡੇ ਕੋਲ ਬੇੜਾ ਬੇੜਾ ਵਾ ਵੱਡਾ ਹਨਾ ਬੇੜੀ ਹੁੰਦੀ ਇੱਕ ਬੇੜਾ ਵਾ ਉਹਦੇ ਵਿੱਚ ਕਾਫੀ ਸਮਾਨ ਵਾ ਆ ਜਾਂਦਾ ਵਾ ਤੇ ਫਿਰ ਉਹ ਲਿਆ ਕੇ ਹੁੰਦੀ ਐ ਇੱਥੇ ਸਮਾਨ ਹੁਣ ਅਸੀਂ ਚੱਲੇ ਆ ਜੀ ਇਹ ਵੀਰ ਦੇ ਨਾਲ ਇਹਨਾਂ ਵੀਰ ਦਾ ਘਰ ਇਧਰਲੀ ਸਾਈਡ ਤੇ ਆ ਤੇ ਘਰ ਕਿੰਨੇ ਕਿੰਨੇ ਇਧਰ ਡੁੱਬੇ ਆ ਉਹ ਤੁਹਾਨੂੰ ਵਿਖਾਲਦੇ ਆ ਅੱਜ ਚਲੋ ਆਏ ਵੇ ਅੱਜ ਮੈਂ ਪਹਿਲੀ ਯਾਰੀ ਨਾਲੇ ਬੇੜੀ ਦੇ ਵਿੱਚ ਬਹਿਣ ਲੱਗਾ ਲੋਜੀ ਯਾਰੀ ਲੋਜੀ ਯਾਰੀ ਅੱਛਾ ਇੱਥੇ ਸਾਈਡ ਤੇ ਬਹਿ ਜੀਏ ਤੇ ਇਧਰ ਵੀਰ ਨੇ ਜਿਹੜੀ ਬੇੜੀ ਆ ਉਹ ਤੋੜ ਦਿੱਤੀ ਆ ਆ ਇਧਰ ਬੈਠਾ ਇਧਰ ਬਾਚੋ ਇਧਰ ਹੋ ਜੀ ਬਰਾਬਰ ਬੈਣਾ ਹਾਂ ਬਰਾਬਰ ਬੈਣਾ ਗਣਾ ਇਧਰ ਹੋ ਜਨਾ ਮੈਂ ਚੱਲ ਕੋਈ ਇਹ ਚੱਲ ਤੇ ਢੇੜੀ ਇਧਰ ਤੋੜ ਲਈ ਤੇ ਹੁਣ ਤੁਹਾਨੂੰ ਜਾ ਕੇ ਦਿਖਾਵਾਂਗੇ ਜੀ ਐ ਮਤਲਬ ਜਿਹੜਾ ਜਿਆਦਾ ਕੰਮ ਖਰਾਬ ਹੋਣਾ ਉਹ ਇਧਰ ਜਿਹੜੇ ਗਾਂਵ ਹਨਾ ਘਰ ਉਹਨਾਂ ਦਾ ਹੋਇਆ ਵਾ ਇਧਰ ਲਾਗੇ ਲਾਗੇ ਤੇ ਚਲੋ ਫੇਰ ਵੀ ਹਨਾ ਮਤਲਬ ਜਿਹੜਾ ਉੱਚਾ ਵਾ ਉਹ ਰਹਿ ਗਿਆ ਹਾਂ ਉਹ ਰਹਿ ਗਿਆ ਨੀਵਾ ਤੇ ਅਜਿਹਾ ਜਿਹਾ ਤਾਂ ਕਿ ਜਾਈ ਜਾਵਾਂਗੇ ਲਾਗੇ ਤੇ ਉਹ ਤੁਹਾਨੂੰ ਦਿਖਾਈ ਜਾਵਾਂਗੇ ਆਹ ਵੇਖੋ ਘਰ ਪੂਰਾ ਡੁੱਬਿਆ ਹਨਾ ਸਭ ਤੋਂ ਜ਼ਿਆਦਾ ਜ਼ਰੂਰਤ ਇਹਨਾਂ ਨੂੰ ਹੋਣੀ ਆ ਹਨਾ ਜੇ ਕਈਏ ਦੇ ਕਿਉਂਕਿ ਇਹ ਘਰ ਦੇ ਵਿੱਚ ਹੁਣ ਕੋਈ ਨਹੀਂ ਹੈਗਾ ਇਹ ਜਿਹੜੇ ਘਰ ਵਾਲੇ ਆ ਨਾ ਇਹ ਇਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਉਹ ਜਿਹੜਾ ਟਰੈਕਟਰ ਲੱਗਾ ਨਾ ਉੱਥੇ ਗਏ ਆ ਸੋ ਇਹਨਾਂ ਨੂੰ ਜ਼ਰੂਰਤ ਵਾ ਸਾਰੀਆਂ ਚੀਜ਼ਾਂ ਦੀ ਤੇ ਉਹ ਮੈਂ ਇਹ ਚੋਣਾ ਵਾਂ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਨਾ ਜਿਦਾ ਰੀਲਾਂ ਸੁਣਦੇ ਮੁਤਾਬਕ ਦੇਖਣ ਦੇ ਮੁਤਾਬਕ ਵਿੱਚ ਇਹ ਪਤਾ ਲੱਗਦਾ ਕਿ ਸਹੀ ਸਮਾਨ ਸਹੀ ਸਮੇਂ ਤੇ ਪਹੁੰਚ ਨਹੀਂ ਡਿਆ ਸਹੀ ਲੋਕਾਂ ਕੋਲ ਤੇ ਉਹ ਉਹਨਾਂ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਪੁੱਛ ਗਏ ਕੀ ਕੀ ਨਹੀਂ ਹੈਗਾ ਕਿੰਨਾ ਕੋ ਹੈਗਾ ਵਾ ਗਾਂਹ ਤੱਕ ਜਾਣ ਦੀ ਕੋਸ਼ਿਸ਼ ਕਰਨ ਉਹ ਪਿੱਛੇ ਹੀ ਫੜਾ ਦਿੰਦੇ ਆ ਸਮਾਨ ਫਿਰ ਉਹ ਥੋੜਾ ਜਿਹਾ ਕੰਮ ਖਰਾਬ ਹੁੰਦਾ ਵਾ ਹਨਾ ਹੁਣ ਇਹ ਘਰ ਦੇ ਵਿੱਚ ਸਾਰੇ ਪਾਣੀ ਆ ਚੁੱਕਾ ਵਾ ਤੇ ਦੇਖ ਸਕਦੇ ਹੋ ਕੀ ਮੰਜ਼ਰ ਬਣਿਆ ਨਾ ਤੇ ਉਹ ਕੋਠੇ ਦੇ ਉੱਤੇ ਜਿਹੜਾ ਇਹਨਾਂ ਨੂੰ ਕੀਮਤੀ ਸਮਾਨ ਕੋਠੇ ਚਾੜਿਆ ਹਨਾ ਲਓ ਜਦਾਂ ਕੋਈ ਲਮਾਰੀਆਂ ਹੋ ਗਈਆਂ ਹਨ ਲੋਹੇ ਦੀ ਚੀਜ਼ ਕਿਉਂਕਿ ਇਹਨਾਂ ਚੀਜ਼ਾਂ ਇਹੋ ਚੀਜ਼ਾਂ ਖਰਾਬ ਹੋਣੀਆਂ ਵਾ ਲੱਕੜ ਵੀ ਖਰਾਬ ਹੋ ਜਾਣੀਆਂ ਪਾਣੀ ਦੇ ਵਿੱਚ ਤੇ ਲਮਾਰੀ ਵੀ ਖਰਾਬ ਹੋ ਜਾਣੀਆਂ ਜੰਗਾਲ ਲੱਗ ਜਾਣਾ ਵਾ ਕੂਲਰ ਪੇਟੀਆਂ ਹਨਾ ਤੇ ਲਮਾਰੀਆਂ ਦਾਣੇ ਵਾਲੇ ਪੜੋਲੇ ਦਾਣੇ ਵਾਲੇ ਸਾਰੇ ਵਿਚਾਰੇ ਕੋਠੇ ਕਿੱਲਾਂ ਕਿਦਾਂ ਚਾੜੇ ਹੋਣਗੇ ਇਹਨਾਂ ਨੇ ਹਨਾ ਤੇ ਬਹੁਤ ਯਾਰ ਓਖਾ ਹੋ ਜਾਂਦਾ ਵਾ ਇਹ ਫਿਰ ਸਿਸਟਮ ਹੋਰ ਕੀ ਹੋ ਹੋ ਕਿਤੇ ਵੇਚਦੇ ਹੁਣੇ ਵੀ ਸੁੱਕੀ ਜ਼ਮੀਨ ਆਦੇ ਹੁਣ ਪਾਣੀ ਆ ਵੀ ਘਰ ਆ ਨਾ ਕਿਸਦਾ ਆ ਨਨ੍ਵੇਂ ਵਿਚਾਰਿਆਂ ਨੇ ਕੋਠੇ ਚੜੜਿਆ ਜੋ ਜੋ ਚੜਨ ਵਾਲੀਆਂ ਘਰ ਵਾ ਹੁਣ ਕਿ ਚਲ ਗਏ ਉਧਰ ਨਹੀਂ ਇਹ ਸਾਰੇ ਜਾਣੇ ਨਾ ਉਹ ਉੱਪਰ ਗਏ ਆ ਉਹ ਜਿਹੜੀਆਂ ਟਰਾਲੀਆਂ ਲੱਗੀਆਂ ਨਾ ਉਹ ਸਾਰੇ ਉੱਪਰ ਚੜ ਗਏ ਆ ਉੱਥੇ ਗਏ ਆ ਔਖਾ ਵਾ ਔਖਾ ਵਾ ਯਾਰ ਦਰਿਆ ਕਿਨਾਰੇ ਵਹੇ ਔਖਾਈਆ ਕੰਮ ਰਹਿਣ ਦਾ ਇਹ ਤੇ ਗਾਂ ਦਰਿਆ ਦੇ ਵਿੱਚ ਹੀ ਆ ਕੇ ਹਿਸਾਬ ਲਾਉ ਹਾਂ ਆ ਦਰਿਆ ਦੇ ਵਿੱਚ ਹੀ ਆ ਹੁਣ ਦਰਿਆ ਦੇ ਵਿੱਚ ਆ ਗਏ ਹਾਂ ਆ ਵੀ ਘਰ ਵਾਲੇ ਆ ਵੀ ਉੱਪਰ ਚੱਲ ਗਏ ਆ ਆਕਰ ਉਚਾਈ ਤੇ ਥੋੜਾ ਜਿਹਾ ਹਨਾ ਹਾਂ ਇਦਾਂ ਹੀ ਸਰਦਾ ਅੱਛਾ ਇਦਾਂ ਹੀ ਤੁਹਾਡੇ ਇਹ ਫਿਰ ਘਰੇ ਹੋਣਗੇ ਵਾਲੇ ਨਹੀਂ ਨਹੀਂ ਕੋਈ ਨਹੀਂ ਕਰਿਆਗਾ ਵੀਰੇ ਰਸਤਾ ਜਿਵੇਂ ਹੈਗਾ ਕੋਈ ਵੀ ਹੈ ਰਸਤਾ ਕੋਈ ਨਹੀਂ ਹੈ ਵੀਰੇ ਜਾਣਦਾ ਅੱਛਾ ਅੱਛਾ ਹਾਂਜੀ ਅੱਛਾ ਰਸਤਾ ਹੀ ਨਹੀਂ ਫਿਰ ਇਹ ਸਾਰੇ ਤਾਂ ਚੜ ਗਏ ਹਨਾ ਹਾਂਜੀ ਹਾਂਜੀ ਵੀਰੇ ਸਾਰਾ ਮਾਲ ਡੰਗਰ ਬਾਹਰ ਆਜੀ ਹੂੰ ਵੀਰ ਦਾ ਪੂਰਾ ਜੋਰ ਲੱਗਣ ਡਿਆ ਟਾਈਮ ਆਈਏ ਹੈਂ ਕੋਈ ਚੱਕਾ ਇਹ ਵੇਲਾ ਨਹੀਂ ਤੇ ਹੀ ਵੀਕ ਟ੍ਰਾਈ ਕਰ ਲੈਨੇ ਆ ਕਰੀ ਤੁਹਾਡੇ ਟ੍ਰਾਈ ਕਰਨ ਵਾਲੀ ਚੀਜ਼ ਨਹੀਂ ਨਾ ਗਈ ਅੱਛਾ ਅੱਛਾ ਨਹੀਂ ਯਾਰ ਬਹੁਤ ਔਖਾ ਵਾ ਇਹ ਵੀਰਾਂ ਨੂੰ ਕਹਿੰਦੇ ਤੁਹਾਨੂੰ ਜੇ ਤੁਸੀਂ ਬਣਾਉਣਾ ਵਾ ਤੇ ਖਾ ਲੈਣਾ ਕੋਈ ਤੇ ਤੁਹਾਨੂੰ ਹਨਾ ਨਾਲ ਚਲਦੇ ਆ ਤੇ ਵੀਰ ਆਇਆ ਵਾ ਇਹ ਵੀਰ ਮੇਰਾ ਕਲਾਸਮੇਟ ਆ ਹੈ ਪੜਿਆ ਮੈਂ ਹਾਂ ਮੈਂ ਇਹਦੇ ਨਾਲ ਪੜਿਆ ਵੀ ਹਾਂ ਆ ਘਰ ਵਾਲੇ ਦਾ ਘਰ ਉੱਚਾ ਵਾ ਪਰ ਇਹ ਫਿਰ ਵੀ ਜਿਹੜਾ ਉੱਪਰ ਗਏ ਆ ਕਿਉਂਕਿ ਇਹਨਾਂ ਦੇ ਘਰ ਨੂੰ ਫਿਰ ਕੋਈ ਚੀਜ਼ ਨਹੀਂ ਨਾ ਜਾਂਦੀ ਇਹਨਾਂ ਨੂੰ ਬੇੜੀਆਂ ਦੇ ਰਾਂ ਹੀ ਜਿਹੜਾ ਲਿਆਂਦਾ ਗਿਆ ਬਣਾ ਹਨਾ ਹਾਂਜੀ ਹਾਂ ਹਾਂ ਬੇੜੀ ਕਿਹਿਆ ਹੋ ਰਹੀਆਂ ਗਿਆ ਬੇੜੀ ਵੀਰੇ ਇੱਕ ਵੱਡੀ ਆ ਹਮ ਇੱਕ ਛੋਟੀ ਆ ਇਹ ਸਰਕਾਰੀ ਬੇੜੀ ਆ ਉਹ ਸਾਡੀ ਪਰਸਨਲ ਵੀਰ ਸਾਉ ਤੁਹਾਡੀ ਪਰਸਨਲ ਇਹ ਸਰਕਾਰੀ ਆ ਹਾਂਜੀ ਇਹ ਸਰਕਾਰੀ ਆ ਉਹ ਵੱਡੀ ਇਹਦੇ ਨਾਲ ਹੀ ਵੀ ਨੇ ਬੇੜੀਆਂ ਦੋ ਤਿੰਨ ਹੋਰ ਵੀ ਇੱਥੇ ਹੈਗੀਆਂ ਹਾਂ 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 ਹਾਂਜੀ ਫਿਰ ਉਹ ਉੱਥੇ ਸਾਰਾ ਸਮਾਨ ਲੈ ਕੇ ਗਏ ਹੋਣੇ ਫਿਰ ਬੰਦਿਆਂ ਨੂੰ ਮੇਬੀ ਪਸ਼ੂਆਂ ਨੂੰ ਬੇੜੀ ਨਾਲ ਸਾਰੀ ਤੁਹਾਡੀ ਤੁਹਾਨੂੰ ਪਤਾ ਕਿਸ ਨੇ ਘਰੇ ਆਉਣਾ ਕਿਸ ਨੇ ਜਾਣਾ ਨਹੀਂ ਗੱਲ ਬੰਦ ਹਾਂਜੀ ਆ ਇੱਥੇ ਹੈ ਆ ਹਾਂਜੀ ਆ ਵੀ ਇਧਰਲੀ ਸਾਈਡ ਤੇ ਖਾਲ ਕਰ ਸਾਰੇ ਪੂਰੇ ਡੁੱਬੇ ਪਏ ਨੇ ਨਾ ਇਰੇ ਸਾਰੇ ਉੱਪਰ ਸੜਕਾਂ ਦੇ ਉੱਪਰ ਹੀ ਹੁੰਦੇ ਆ ਨਾ ਹਾਂਜੀ ਹਾਂਜੀ ਵੀਰੇ ਬਹੁਤ ਦਿੱਕਤ ਹੈ ਵੀਰੇ ਇਹ ਘਰ ਵਾਲੇ ਹੈ ਕਮਰਾ ਇਹਨਾਂ ਦਾ ਵੀਰੇ ਪਾਣੀ ਨਾਲ ਡਿੱਗਣ ਵਾਲਾ ਹੋ ਗਿਆ ਜੀ ਅੱਛਾ ਹਾਂਜੀ ਹਾਂਜੀ ਵੀਰੇ ਯਾਰ ਇਹਨਾਂ ਨੂੰ ਚਾਹੀਦੀ ਆ ਅਸਲ ਸਹੂਲਤ ਸਹੈਤਾ ਇਹ ਨਾਲ ਹੋ ਸਕੀ ਹਾਂ ਵੱਧ ਤੋਂ ਵੱਧ ਮੇਰੀ ਇਹ ਵੀ ਉੱਪਰ ਹੀ ਆ ਹਾਂਜੀ ਹਾਂਜੀ ਠੀਕ ਠੀਕ ਆ ਹਾਂ ਆ ਵੇਖੋ ਕਿਦਾਂ ਤੁਸੀਂ ਦੇਖ ਹੀ ਸਾਦੇ ਹੋਣਾ ਕਿਵੇਂ ਕੀ ਬਣਿਆ ਵਾ ਇੱਥੇ ਤੇ ਹੁਣ ਜਿੱਦਾਂ ਪਾਣੀ ਖਲੋਤਾ ਵਾ ਤੇ ਕਾਦੇ ਚੋਗੇ ਰਹਿ ਗਏ ਆ ਕਮਰੇ ਹਣਾ ਹਾਂਜੀ ਹਾਂਜੀ ਵੀਰੇ ਆ ਕਮਰਾ ਜਦੋਂ ਪਾਣੀ ਲੈ ਛੱਡੇ ਕੋ ਪਾਣਾ ਵੀਰੇ ਇਹ ਤੇ ਹਾਂਜੀ ਹਾਂਜੀ ਕਿਉਂਕਿ ਦੇਖੋ ਇੱਟਾ ਸਾਰੀਆਂ ਇਹਦੀਆਂ ਓਖੜ ਚੁੱਕੀਆਂ ਹਾਂਜੀ ਹਾਂਜੀ ਨਹੀਂ ਨਹੀਂ ਆ ਦੇਖਣ ਤੋਂ ਹੀ ਪਤਾ ਲੱਗਣ ਡਿਆ ਵਾ ਹਾਂਜੀ ਅੱਧਿਓ ਵੱਧ ਤੇ ਡੁੱਬ ਗਏ ਆ ਇਹਦੇ ਵੀਰੇ ਬਾਰਿ ਸਿਰਫ 1 ਫੁੱਟ ਨੀ ਵੀ ਰਹਿ ਗਈ ਹੈ ਨਾ ਪਾਣੀ ਹੀ ਜਿੱਥੇ ਅੱਛਾ ਹਾਂਜੀ ਕੀ ਸਾਰੀ ਡੋਬ ਗਈ ਵੇਖੋ ਯਾਰ ਕੀ ਬਣ ਡਿਆ ਵਾ ਡੰਗਰਾਂ ਦਾ ਵੀ ਯਾਰ ਕੀ ਹਾਲ ਹੈ ਨਾ ਹੁਣ ਆ ਦੱਸਣ ਤੇ ਵੀਰ ਦੱਸਣ ਰਿਹਾ ਸੀ ਕਿ ਇਹਨਾਂ ਦੇ ਜਿਹੜੇ ਘਰ ਵਾਲੇ ਆ ਇਹ ਸਾਰੇ ਉੱਪਰ ਹੀ ਉੱਪਰ ਵਾਹ ਤੇ ਡੰਗਰ ਖੁੱਲ ਕੇ ਤੇ ਵੇਖੋ ਕਿਦਾਂ ਨਾ ਡੰਗਰਾਂ ਦਾ ਵੀ ਬਹੁਤ ਜਿਆਦਾ ਮੁਸ਼ਕਲ ਆ ਤੇ ਆਏ ਕਦੀ ਹੋਰ ਫਿਰ ਨਹੀਂ ਕਰੇ ਵਿੱਚ ਜਿੱਦਾਂ ਯਾਰ ਇਹਦੇ ਵਿੱਚ ਫਿਰ ਮੁੜ ਕੇ ਪਾਣੀ ਦੇ ਵਿੱਚ ਕੋਈ ਇਦਾਂ ਦਾ ਜੀਵ ਜੰਤੂ ਜਾਂ ਕਰੋਕੋਡਾਇਲ ਜਾਂ ਮਗਰ ਨਹੀਂ ਵੀਰੇ ਹੁਣ ਤੱਕ ਤਾਂ ਕੋਈ ਨਹੀਂ ਦੇਖਿਆ ਨਾ ਚਲੋ ਨਾ ਹੀ ਦਿਖੇ ਪਰ ਫੇਰ ਮੈਂ ਪੁੱਛਣ ਰਿਹਾ ਹਣਾ ਵੀ ਹਣਾ ਏ ਆ ਵੇਖੋ ਓਂ ਡੰਗਰ ਯਾਰ ਖੁੱਲ ਕੇ ਤੇ ਵਿਚਾਰੇ ਐਦਾ ਹੀ ਤੁਰੇ ਫਿਰੰਡੇ ਆ ਤੇ ਇਹਨਾਂ ਦਾ ਹੁਣ ਕੌਣ ਯਾਰ ਕਿਤਰਾ ਹੋਵੇ ਦੇਖਣੇ ਆ ਗਏ ਹਾਂ ਹਾਂ ਇਹਨਾਂ ਨੂੰ ਜੇ ਉਧਰ ਹੀ ਸਾਈਡ ਤੇ ਛੱਡ ਦਿੱਤਾ ਜਾਵੇ ਯਾਰ ਇਹਨਾਂ ਦਾ ਵੀਰੇ ਘਰੇ ਆਉਂਦੇ ਆ ਚਾਰਾ ਬੋਨਣਾ ਹਾਂ ਅੱਛਾ ਉਹ ਤਰ੍ਹਾਂ ਵੈਸੇ ਉਹ ਉੱਪਰ ਹੀ ਕੇ ਖੁੱਲ ਕੇ ਆਏ ਆ ਹਨਾ ਉਹ ਘਰ ਦੇ ਵਿੱਚ ਹੀ ਆਏ ਹਾਂਜੀ ਹਾਂਜੀ ਉੱਥੇ ਓਹ ਵੇਖੋ ਹਾਂ ਇਹ ਕਿਹੜਾ ਪਿੰਡ ਪੈ ਜਾਂਦਾ ਇੱਧਰ ਇਹ ਪਿੰਡ ਗੰਧੂ ਵਾਲਾ ਵੀਰੇ ਇੱਧਰ ਇੱਧਰ ਜਿਹੜੇ ਰੜੇ ਦੀ ਘਰ ਪੈ ਜਾਂਦੀ ਆ ਆ ਇੱਧਰ ਰੜੇ ਦੇ ਪੈ ਜਾਂਦੀ ਇਹ ਗੰਧੂ ਵਾਲਾ ਹਨਾ ਹਾਂ ਹਾਂ ਆਹ ਆ ਉਹਦਾ ਰਾਹ ਹੋਣਾ ਹਨਾ ਜਿੱਥੇ ਆਪਾਂ ਜਾਣ ਆ ਆ ਜਿਹੜੇ ਆਪਾਂ ਜਾਣਦੇ ਆ ਇੱਥੇ ਰਾਹ ਵਾ ਹਨਾ ਤੇ ਵੈਸੇ ਇਹ ਰਾਤਾਂ ਨਹੀਂ ਜਾਂਦੇ ਆ ਪਰ ਅੱਜ 베ਰੀ ਹਨਾ ਅੱਜ 베ਰੀ ਤਾਂ ਨਹੀਂ ਜਾਂਦੇ ਆ ਵੇ ਲੋ ਕੀ ਆ ਨਾ ਕਿਰਸ਼ਮਾ ਇਹ ਜਦੋਂ ਪਾਣੀ ਆਉਂਦਾ ਫਿਰ ਅਨਾਉਂਸਮੈਂਟ ਕਰਦੇ ਹੋਣ ਇਹ ਤਾਂ ਹਾਂਜੀ ਵੀਰ ਐਨਾਊਂਸਮੈਂਟ ਹੁੰਦੀਆਂ ਵਾ ਹਨਾ ਕੋਈ ਲੋਕਾਂ ਨੂੰ ਪਤਾ ਵਾ ਕਿ ਇੱਥੇ ਰਹਿਣਾ ਸੀ ਜਾਣਾ ਤੇ ਕਿਤੇ ਹੈਗਾ ਨਹੀਂ ਹਾਂਜੀ ਇਸ ਕਰਕੇ ਫਿਰ ਆਹ ਫਿਰ ਐਨਾਊਂਸਮੈਂਟ ਹੋ ਜਾਂਦੀ ਆ ਇੱਥੇ ਫਿਰ ਤੁਹਾਡੇ ਐਨਾਊਂਸਮੈਂਟ ਉਹੀ ਗੁਰਦੁਆਰੇ ਤੇ ਹੁੰਦੀ ਆ ਹਾਂਜੀ ਹਾਂਜੀ ਗੁਰਦੁਆਰੇ ਉਤੋਂ ਫਿਰ ਸਾਰਿਆਂ ਨੂੰ ਪਤਾ ਲੱਗਦਾ ਕਿ ਪਾਣੀ ਦਾ ਜਿਹੜਾ ਪੱਧਰ ਹੁਣ ਚਾਹ ਹੋਣਾ ਵਾ ਨਾ ਫਿਰ ਆਪਣਾ ਆਪਣਾ ਜਿਹੜਾ ਸਮਾਨ ਵਾ ਉਹ ਸਾਰਾ ਸੰਭਾਲ ਲੈਂਦੇ ਆ ਕਿਉਂਕਿ ਤਾਂ ਹੀ ਜਿਹੜਾ ਕੋਠਿਆਂ ਦੇ ਉੱਪਰ ਉੱਤੇ ਸਮਾਨ ਚਾੜਿਆ ਉਹ ਤਾਂ ਹੀ ਪਹਿਲਾਂ ਚੜਿਆ ਹੋਊਗਾ ਸੋ ਪਹਿਲਾਂ ਵੀ ਹੋ ਸਕਦਾ ਐਡੀ ਟਾਈਮ ਵੀ ਹੋ ਸਕਦਾ ਹਾਂ ਐਡੀ ਟਾਈਮ ਵੀ ਹੋ ਸਕਦਾ ਕਿਉਂਕਿ ਪਾਣੀ ਨੂੰ ਟਾਈਮ ਲੱਗਦਾ ਵਾ ਕਿ ਜੱਕਦਮ ਪਾਣੀ ਤੇ ਹੁੰਦਾ ਨਹੀਂ ਆ ਇੰਨਾ ਇੰਨਾ ਹੀ ਪਾਣੀ ਹੁਣ ਘਟਿਆ ਥੋੜਾ ਜਿੱਥੇ ਜਿੱਥੇ ਆ ਕਮਾਦ ਦੇ ਵਿੱਚ ਹਾਂ ਥੋੜਾ ਥੱਲੇ ਗਿਆ ਪਾਣੀ ਹਣਾ ਇਹਦੇ ਨਾਲੋਂ ਥੋੜਾ ਫੁੱਟ ਦੋ ਫੁੱਟ ਗਿਆ ਫੁੱਟ ਦੋ ਫੁੱਟ ਪਰ ਇਹ ਆ ਕਿ ਫੁੱਟ ਦੋ ਫੁੱਟ ਨੂੰ ਵੀ ਸਾਰੀ ਰਾਤ ਲੱਗ ਜਾਂਦੀ ਹਣੀ ਕੱਟ ਹੁੰਦੇ ਨੂੰ ਪਾਣੀ ਵੀ ਕਿਹੜਾ ਥੋੜਾ ਹਾਂ ਇਹ ਤੁਹਾਨੂੰ ਆਪਾਂ ਜਿੰਨੇ ਵੀ ਘਰ ਦਿਖਾ ਲੰਦੇ ਆ ਬੇੜੀ ਦੇ ਥਰੂ ਇਹ ਸਾਰੇ ਘਰ ਜਿਹੜੇ ਆ ਉਹ ਸੜਕ ਤੋਂ ਜਿੱਥੇ ਆਪਾਂ ਤੁਹਾਨੂੰ ਪਹਿਲਾਂ ਦਿਖਾ ਬਾਕੀ ਵੀਡੀਓ ਚੱਲੀ ਉਹ ਤੋਂ ਨਹੀਂ ਇਹ ਦਿਖਦੇ ਹੈਗੇ ਕਿਉਂਕਿ ਅੱਗੇ ਫਿਰ ਪਪੂਲਰ ਆ ਜਾਂਦੇ ਆ ਹਨਾ ਰੋਖ ਰੱਖ ਆ ਜਾਂਦੇ ਆ ਹੁਣ ਤੇ ਦੂਰ ਤੱਕ ਪਾਣੀ ਲੱਭਣ ਡਿਆ ਵਾ ਤੇ ਇਹ ਆਪਾਂ ਤੁਹਾਨੂੰ ਇੱਥੋਂ ਦਿਖਾ ਲੰਦੇ ਆ ਵੀ ਅੱਗੇ ਜਿਹੜੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜ਼ਿਆਦਾ ਆਫਤ ਆਈ ਆ ਪਾਣੀ ਦੀ ਉਹ ਘਰ ਕਿਹੜੇ ਆ ਤੇ ਉਹ ਅਹੀਂ ਇਸ ਬੇੜੀ ਦੇ ਰਾਈ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਨ ਦੇ ਆ ਆ ਵੀ ਘਰ ਵਾਲੇ ਉੱਥੇ ਹੀ ਆ ਹਾਂਜੀ ਹਾਂਜੀ ਇਹ ਸਾਰੇ ਮਤਲਬ ਤਕਰੀਬਨ ਇੱਥੇ ਆਲੇ ਜਿੰਨੇ ਵੀ ਘਰ ਲਾਗੇ ਛੱਕੇ ਹਨ ਉਹ ਸਾਰੇ ਉਹ ਰੋਡ ਦੇ ਉੱਪਰ ਚੱਲ ਗਏ ਆ ਜਿਨ੍ਹਾਂ ਨੂੰ ਜਿਆਦਾ ਜੜਾ ਵਾ ਪਾਣੀ ਦਾ ਸਾਹਮਣਾ ਕਰਨਾ ਪੈਣ ਰਿਹਾ ਵਾ ਹਣਾ ਹਾਂ ਉਹ ਗੁਰਦੁਆਰਾ ਭਾਈ ਮਾਨ ਸਾਹਿਬ ਆ ਇਹ ਆ ਵਾਲਾ ਇਹ ਵਾਲੇ ਹੀ ਹੈਗੇ ਆ ਪਿੰਡ ਗੰਧੂਵਾਲ ਚ ਤੇ ਹੁਣ ਆਪਾਂ ਤੁਹਾਨੂੰ ਇਹ ਵੀਰ ਦਾ ਘਰ ਵੀ ਦਿਖਾਵਾਂਗੇ ਇਹ ਵੀਰ ਦਾ ਘਰ ਪੂਰੇ ਗਾਂਹ ਜਾ ਕੇ ਆ ਧੋਗੇ ਮਿਲਦਾ ਕਿਤਾ ਘਰ ਨਹੀਂ ਨੇ ਬਹੁਤ ਆ ਵੀਰੇ ਬਹੁਤ ਦੂਰ ਪਿੰਡ ਵਸਿਆ ਹੋਇਆ ਲੱਗਦਾ ਪਰ ਫਿਰ ਵੀ ਜਿਹੜਾ ਇਹ ਵੀਰ ਦਾ ਘਰ ਬਹੁਤ ਜਿਆਦਾ ਮਤਲਬ ਸੜਕ ਤੋਂ ਬਹੁਤ ਦੂਰ ਵਾ ਪੈ ਜਾਂਦਾ ਇਹ ਕਿੰਨੇ ਕਿਲੋਮੀਟਰ ਬਣ ਜਾਂਦਾ ਹੋਊਗਾ ਵੀਰ ਇਧਰ ਦੀ 23 ਕਿਲੋਮੀਟਰ 23 ਕਿਲੋਮੀਟਰ 23 ਕਿਲੋਮੀਟਰ ਬੇੜੀ ਜੀ ਸਹਾਰੀ ਜੀ ਹੁਣ ਅਸੀਂ ਇਹ ਵੀਰ ਦੇ ਘਰ ਚੱਲੇ ਆ ਤੇ ਇਹ ਫਿਰ ਜਦੋਂ ਕੋਈ ਸਮਾਨ ਲੈ ਕੇ ਆਉਣਾਵੇ ਜਾਂ ਛੱਡਣ ਜਾਣਾਵੇ ਫਿਰ ਇਹ ਬੇਲੀ ਦਾ ਜਿਹੜਾ ਵਾ ਸਹਾਰਾ ਲੈਂਦੇ ਆ ਇਹਨਾਂ ਦੀ ਸਰਕਾਰ ਵੱਲੋਂ ਦਿੱਤੀ ਗਈ ਹੋਈ ਹੈ ਇਹਨਾਂ ਨੂੰ ਆ ਬੋੜੀ ਬੇੜੀ ਵੈਸੇ ਇਹਨਾਂ ਦੀ ਪਰਸਨਲ ਵੀ ਹੈਗੀ ਆ ਹਨਾ हाँ इन्हनी चढ़े कपड़े ठीक ठीक ये पानी जो सुकन भी आया तो महीना लगूगा ਪੂਰਾ ਮੀਨਾ ਪੂਰਾ ਮੀਨਾ ਹਨਾ ਮੀ ਮੀ ਲੱਗੀ ਹਾਂ ਆ ਛੱਟਾਂ ਹੀ ਆਉਂਦੀਆਂ ਜਿਹਦੇ ਨਹੀਂ ਯਾਰ ਬਹੁਤ ਔਖਾ ਵਾ ਵੇਖੋ ਚਲਿਓ ਹਾਂ ਆ ਜਿਹੜਾ ਚੋਨਾ ਆ ਨਾ ਇਹ ਤੇ ਹੁਣ ਬਸ ਖਤਮ ਹੀ ਆ ਨਾ ਕਮਾਤ ਜੇ ਕਹਿ ਲਈਏ ਫਿਰ ਇਹ ਕਿਤੇ ਹੱਦ ਤੱਕ ਬਚ ਸਕਦਾ ਵਾ ਹਨਾ ਹਾਂਜੀ ਵੀਰੇ ਕਮਾਤ ਦਾ ਵਜਨ ਦਾ ਬਹੁਤ ਫਰਕ ਪੈ ਜਾਣਾ ਜੀ ਹਾਂਜੀ ਵਜਨ ਦਾ ਉਹੀ ਫੇਰ ਮਤਲਬ ਜੇ ਅਸੀਂ ਕਹੀਏ ਰਿਟਰਨ 100% ਪਰ ਉਹ ਚੋਂ 50% ਮਿਲਣੀ ਆ ਹਾਂਜੀ ਕਿਉਂਕਿ ਜੇ ਪਾਣੀ ਹੋਰ 15 20 ਦਿਨ ਖਲੋਤਾ ਰਿਹਾ ਨਾ ਜਿਹੇ ਇਦਰਾ ਰਿਹਾ ਫੇ ਕਮਾਤ ਵੀ ਗਿਆ ਵਾ ਝੋਨਾ ਤੇ ਬਿਲਕੁਲ ਗਿਆ ਵਾ ਨਾ ਹੁਣ ਤੁਸੀਂ ਦੇਖ ਸਕਦੇ ਹੋ ਝੋਨਾ ਇਧਰ ਤੇ ਮਾਸਾ ਮਾਸਾ ਜਿਹੜਾ ਸਾਰਾ ਹੀ ਡੁੱਬਿਆ ਹੋਇਆ ਵਾ ਤੇ ਬੜੀ ਹੈ ਵੀ ਚੱਲ ਜਾਨ ਬਾਜੇ ਹਾਂ ਜਾਨ ਬਾਜੇ ਹੋਰ ਕੀ ਆ ਦੋ ਦੋ ਤਿੰਨ ਤਿੰਨ ਬੇੜੀਆਂ ਜਿਹੜੀਆਂ ਵਾ ਚੱਲਣ ਡੀਆਂ ਉਧਰਲੀ ਸੜਤੇ ਤੁਸੀਂ ਦੇਖ ਸਕਦੇ ਹੋ ਇੱਕ ਜਾਣਾ ਆਉਣ ਡਿਆ ਤੇ ਇੱਕ ਜਾਣਾ ਜਾਣ ਡਿਆ ਹਨਾ ਘਰਾਂ ਵਾਲੇ ਆਪਣੇ ਕੀਮਤੀ ਸਮਾਨ ਇਹ ਦੁੱਧ ਦਾਦ ਲਾਲੋ ਦੁੱਧ ਧਾਰਾ ਕੱਢਣਾ ਜਿਨ੍ਹਾਂ ਦੇ ਘਰ ਜਿਹੜੇ ਉੱਚੇ ਆ ਡੰਗਰ ਉੱਥੇ ਹੀ ਆ ਉਹ ਉਹਨਾਂ ਨੂੰ ਚਾਰਾ ਪਾਉਣ ਵਾਸਤੇ ਤੇ ਉਹਨਾਂ ਦੀਆਂ ਧਾਰਾਂ ਵਗੈਰਾ ਕੱਢਣਾਂ ਧਾਰਾਂ ਦਾ ਵੀ ਟਾਈਮ ਹੋਇਆ ਵਾ ਸੋ ਉਹ ਵਾਲੀ ਫਿਰ ਹਨਾ ਇੱਕ ਦੋ ਬੇੜੀਆਂ ਉਹ ਆ ਤੀਜੀ ਆ ਵਾ ਤੇ ਇੱਕ ਦੋ ਹੋਰ ਹੈਗੀਆਂ ਉਧਰਲੀ ਸਾਈਡ ਤੇ ਆਪਾਂ ਦੇਖੀਆਂ ਸੀ ਤੇ ਉਹ ਇੰਨਾ ਬੇੜੀਆਂ ਦਾ ਸਾਰਾ ਲੈ ਕੇ ਤੇ ਆਪਣੇ ਘਰੇ ਜਾਂਦੇ ਆ ਫਿਰ ਇਹ ਆ ਜੀ ਬਿਆਸ ਦਰਿਆ ਜਿਵੇਂ ਤੁਹਾਨੂੰ ਪਹਿਲਾਂ ਵੀ ਵਲੋਗਾਂ ਦੇ ਵਿੱਚ ਅਸੀਂ ਦਿਖਾਇਆ ਵਾ ਤੇ ਇੱਥੇ ਪਾਣੀ ਹੋਰ ਜਿਹੜਾ ਵਾ ਹੁਣ ਅਪ ਹੋ ਜਾਵਾ ਲੈਵਲ ਤੇ ਪਾਣੀ ਤੇਜ਼ ਵੀ ਹੋਇਆ ਵਾ ਅੱਗੇ ਨਾਲੋਂ ਅੱਗੇ ਪਾਣੀ ਸਲੋ ਹੀਗਾ ਪਰ ਹੁਣ ਪਾਣੀ ਤੇਜ਼ ਜਿਵੇਂ ਐਡਾ ਲੱਗਣ ਡਿਆ ਕਿ ਜਦਾਂ ਬੈਕ ਸਾਈਡ ਤੋਂ ਟੈਂਕ ਦੇ ਵਿੱਚੋਂ ਛੱਡਿਆ ਗਿਆ ਹੰਤਾ ਵਾ ਆ ਪਪੂਲਰ ਦੇਖੋ ਸਾਰੇ ਟੋਪ ਚੁੱਕੇ ਆ ਥੱਲੇੋਂ ਤੇ ਉੱਪਰੋਂ ਜਿਹੜੇ ਥੋੜੇ ਥੋੜੇ ਅਣ ਦਿਖ ਰਹੇ ਆ ਤੇ ਪਾਣੀ ਦੀ ਰਫਤਾਰ ਪੂਰੀ ਤੇਜ਼ ਆ ਇਸ ਟਾਈਮ ਜੇ ਮੈਂ ਤੁਹਾਨੂੰ ਨੇੜੇ ਕਰਕੇ ਵਿਖਾਵਾਂ ਆਹ ਦੇਖੋ 베ੜੀ ਦੇ 베ੜੀ ਆਉਂਦੀ ਆ ਇਹ ਆਪਣਾ ਜਿਹੜਾ ਵਾ ਕੋਈ ਕੀਮਤੀ ਸਮਾਨ ਘਰੋਂ ਕਿਉਂਕਿ ਘਰੇ ਫਿਰ ਬੱਚੇ ਨਿਆਣੇ ਸਿਆਣੇ ਹਨਾ ਸਾਰੇ ਘਰੇ ਹੀ ਆ ਜਿਨ੍ਹਾਂ ਦੇ ਘਰ ਉੱਪਰ ਉੱਚੇ ਆ ਫਿਰ ਉਹਨਾਂ ਤੱਕ ਜਿਹੜਾ ਸਮਾਨ ਪਹੁੰਚਾਉਣਾ ਰੋਟੀ ਪਾਣੀ ਹਨਾ ਦੁੱਧ ਸਾਰਾ ਕੁਝ ਫਿਰ ਇਨ੍ਹਾਂ ਚੀਜ਼ਾਂ 베ੜੀਆਂ ਦੇ ਰਾਹੀਂ ਜਿਹੜਾ ਪਹੁੰਚਾਇਆ ਜਾਂਦਾ ਵਾ ਸੋ ਇਹਨੇ ਇਹ ਹੁਣ ਆਪਣੇ ਘਰੋਂ ਜਿਹੜਾ ਆਉਣ ਦੇ ਹੋਣਗੇ ਤੇ ਇਹ ਇਥੋਂ ਸਮਾਨ ਕਢਣਗੇ ਲਿਆਉਣਗੇ ਇਹ ਕਰਕੇ ਫਿਰ ਇੱਥੇ ਬੇੜੀਆਂ ਦਿੱਤੀਆਂ ਗਈਆਂ ਵਾ ਇਹ ਵੀ ਬੜਾ ਜਿਹੜਾ ਪ੍ਰਸ਼ਾਸਨ ਦਾ ਧੰਨਵਾਦ ਆ ਜਿਹੜਾ ਉਹਨਾਂ ਨੇ ਆਪਣਾ ਪ੍ਰੋਵਾਈਡ ਕਰਾਇਆ ਇਹਨਾਂ ਨੂੰ ਸਮਾਨ ਤੇ ਬਾਕੀ ਬਾਕੀ ਤੁਹਾਡੇ ਸਾਹਮਣੇ ਹੀ ਆ ਜੀ ਜਿਉਂ-ਜਿਉਂ ਪਾਣੀ ਜਿਹੜਾ ਇਧਰਲੀ ਸਾਈਡ ਤੋਂ ਲੰਘਦਾ ਜਾਂਦਾ ਵਾ ਸੁਣਨ ਵਿੱਚ ਆਇਆ ਕਿ ਪਿੱਛੋਂ ਵੀ ਛੱਡ ਜਾਂਦੇ ਆ ਕੱਲ ਫੇਰ ਵਧਿਆ ਸੀਗਾ ਪਾਣੀ ਤੇ ਉਹ ਜਦੋਂ ਛੱਡਦੇ ਆ ਤੇ ਫਿਰ ਪਰ ਉਹ ਵੀ ਕੀ ਕਰਨਾ ਹਨਾ ਉਹਨਾਂ ਨੂੰ ਵੀ ਛੱਡਣਾ ਪੈਂਦਾ ਕਿਉਂਕਿ ਜੇ ਨਾ ਛੱਡਣ ਤੇ ਫਿਰ ਮੁੜ ਕੇ ਬੰਨ ਟੁੱਟਣ ਦਾ ਤੇ ਡੈਮ ਟੁੱਟਣ ਦਾ ਜਿਹੜਾ ਵਾ ਖਤਰਾ ਬਣ ਜਾਂਦਾ ਵਾ ਸੋ ਇਹ ਕਰਕੇ ਫੇ ਛੱਡਣਾ ਪੈਂਦਾ ਵਾ ਬਾਕੀ ਇਧਰਲੀ ਸਾਈਡ ਤੇ ਨਾਲ ਹੀ ਦਰਿਆ ਜਿਹੜਾ ਤੁਹਾਨੂੰ ਉਪਰੋਂ ਦਿਖਾਇਆ ਸੀਗਾ ਆ ਨੀਚੇਓਂ ਇਦਾਂ ਦਾ ਇਦਾਂ ਦਾ ਕੁਝ ਮੰਜ਼ਰ ਜਿਹਾ ਤੇ ਇੱਥੇ ਵੀ ਜਿਹੜਾ ਪਾਣੀ ਦਾ ਫਲੋ ਪੂਰਾ ਤੇਜ਼ ਹੀ ਆ ਇਧਰ ਆਪਣੇ ਜਿਹੜੇ ਆ ਕਿਸਾਨ ਵੀਰ ਭਰਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਗਿਆ ਵਾ ਉਹ ਇਧਰ ਆਪਣੇ ਟਰਾਲੀਆਂ ਵਗੈਰਾ ਉੱਪਰ ਲਾ ਕੇ ਤੇ ਇੱਥੇ ਰਹਿਣ ਡੇ ਆ